ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਨੇ ਦੋ ਸਾਡੇ ਕੋਲੇ, ਪੂਰੀ ਰਿਵਿਊ ਰਿਪੋਰਟ ਦੇ ਨਾਲ ਤੁਹਾਨੂੰ ਦਵਾਂਗੇ ਤਾਂ ਕਿ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ ਤੁਹਾਨੂੰ ਇਹ ਦਿੱਕਤ ਨਾ ਆਵੇ ਵੀ ਯਾਰ ਅਸੀਂ ਜਾਵਾਂਗੇ ਦੋ ਸੌ ਕਿਲੋਮੀਟਰ, ਤਿੰਨ ਸੌ ਕਿਲੋਮੀਟਰ, ਜਾਂ ਤੁਸੀਂ ਸੱਤ ਸਮੁੰਦਰ ਪਾਰ ਬੈਠੇ ਹੋ, ਤੁਹਾਨੂੰ ਦਿੱਕਤ ਨਾ ਆਵੇ ਵੀ ਅਸੀਂ ਗੱਡੀ ਲੈਣੀ ਹੈ ਤਾਂ ਸੋਚਣਾ ਪਵੇ। ਅੱਛਾ, ਹੁਣ ਇਹ ਗੱਡੀ ਆਪਾਂ ਸਟਾਰਟ ਕਰਤੀ ਆ ਤੇ A B S brake ਨੇ ਇਹਦੇ। ਤੇ ਇੱਕ ਗੱਲ ਹੋਰ ਤੁਹਾਨੂੰ ਖੂਬੀ ਦੱਸਣੀ ਭੁੱਲ ਗਿਆ, ਇਹ ਸੋਲਾਂ ਮਾਡਲ ਹਾਈਬ੍ਰਿਡ ਹੈ ਜੀ। ਹਾਈ ਤੁਹਾਨੂੰ ਪੂਰੀ ਰਿਵਿਊ ਰਿਪੋਰਟ ਦਵਾਂਗੇ ਵੀ ਗੱਡੀ 'ਚ ਕੀ ਪੇਂਟ ਹੋਇਆ ਹੈ, ਕੀ ਨਹੀਂ ਹੋਇਆ ਹੈ, ਕਿਵੇਂ ਚੱਲਦੀ ਹੈ, ਇੰਜਨ ਕਿੰਨਾ ਕੁ ਹੈ। ਕਿਸੇ ਆਈਡਲ ਦੀ ਆਵਾਜ਼ ਆ ਰਹੀ ਹੈ ਹਲਕੀ ਜੀ, ਮਤਲਬ ਸਾਡਾ ਕੰਮ ਹੈ ਤੁਹਾਨੂੰ ਪੂਰੀ ਰਿਵਿਊ ਰਿਪੋਰਟ ਦੇਣ ਦਾ। ਹਲਕੀ ਜੀ ਕੋਈ ਆਵਾਜ਼ ਆ ਰਹੀ ਹੈ, ਤੁਹਾਨੂੰ ਬਲੋ ਵਗੈਰਾ ਚੈੱਕ ਕਰਾ ਦਿੰਦੇ ਆ। ਬਲੋ ਕੋਈ ਨਹੀਂ ਹੈਗੀ, ਸਾਊਂਡ ਵਗੈਰਾ ਇੰਜਨ ਦੀ ਬਿਲਕੁਲ ਸਹੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਬ੍ਰਾਂਚ ਅਮਰਗੜ੍ਹ ਤੋਂ। ਸੱਤ ਸੀਟਰ ਗੱਡੀ ਲੈਣ ਦਾ ਸੁਪਨਾ ਤੁਹਾਡਾ ਵੀ ਸੱਤ ਸੀਟਰ ਗੱਡੀ ਲੈਣੀ ਹੈ, ਪਰ ਸੱਤ ਸੀਟਰ ਲੈਣ ਲਈ ਤੁਹਾਨੂੰ ਬੜੇ ਬੜੇ ਬਜਟ ਚਾਹੀਦੇ ਨੇ ਨਾ, ਮਤਲਬ ਵੀ ਦਸ ਲੱਖ, ਪੰਦਰਾਂ ਲੱਖ, ਵੀਹ ਲੱਖ। ਪਰ ਤੁਹਾਨੂੰ ਅੱਜ ਵਾਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ ਬਹੁਤ ਬਜਟ ਦੀਆਂ ਗੱਡੀਆਂ, ਬਹੁਤ ਬਜਟ ਦੀਆਂ ਗੱਡੀਆਂ। ਸਭ ਤੋਂ ਪਹਿਲਾਂ ਕਾਰ ਮੇਲਾ ਸਾਡਾ ਚੌਦਾਂ ਸਤੰਬਰ ਅਮਰਗੜ੍ਹ ਵਿਖੇ। ਚਾਹੇ ਗੱਡੀ ਲੈਣੀ ਆ, ਵੇਚਣੀ ਆ, ਲੱਕੀ ਡਰਾ ਦਾ ਹਿੱਸਾ ਬਣਨਾ, ਜਾਂ ਤੁਸੀਂ ਕਰਾਉਣਾ ਲੋਨ, ਜਾਂ ਫਿਰ ਸੋਨੇ ਦਾ ਸਿੱਕਾ ਜਿੱਤਣਾ, ਜ਼ਰੂਰ ਪਹੁੰਚਿਓ। ਤੇ ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਨੇ ਦੋ ਸਾਡੇ ਕੋਲੇ, ਪੂਰੀ ਰਿਵਿਊ ਰਿਪੋਰਟ ਦੇ ਨਾਲ ਤੁਹਾਨੂੰ ਦਵਾਂਗੇ ਤਾਂ ਕਿ ਤੁਸੀਂ ਜਿੱਥੇ ਮਰਜ਼ੀ ਬੈਠੇ ਹੋ ਤੁਹਾਨੂੰ ਇਹ ਦਿੱਕਤ ਨਾ ਆਵੇ ਵੀ ਯਾਰ ਅਸੀਂ ਜਾਵਾਂਗੇ ਦੋ ਸੌ ਕਿਲੋਮੀਟਰ, ਤਿੰਨ ਸੌ ਕਿਲੋਮੀਟਰ, ਜਾਂ ਤੁਸੀਂ ਸੱਤ ਸਮੁੰਦਰ ਪਾਰ ਬੈਠੇ ਹੋ, ਤੁਹਾਨੂੰ ਦਿੱਕਤ ਨਾ ਆਵੇ ਵੀ ਅਸੀਂ ਗੱਡੀ ਲੈਣੀ ਹੈ ਤਾਂ ਸੋਚਣਾ ਪਵੇ। ਗੱਡੀਆਂ ਪੂਰੀਆਂ ਟੌਪ ਦੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਗੱਡੀ ਦਿਖਾਵਾਂਗੇ ਜਿਹੜੀ ਉਹ ਹੈਗੀ ਆ ਦੋ ਹਜ਼ਾਰ ਤੇਰਾਂ ਮਾਡਲ ਕਾਰ, ਤੇ ਇਹ ਵੀ ਡੀ ਮਾਡਲ ਦੇ ਵਿੱਚ ਹੈ। ਫਰੰਟ ਤੋਂ ਤੁਸੀਂ ਦੇਖ ਰਹੇ ਹੋਗੇ ਗੱਡੀ। ਸਭ ਤੋਂ ਪਹਿਲਾਂ ਤੁਸੀਂ ਗੱਡੀ ਦਾ ਫਰੰਟ ਦੇਖੋ, ਪੂਰਾ ਵਧੀਆ ਲੁੱਕ ਦੇ ਰਹੀ ਆ। ਪੰਜਾਬ ਨੰਬਰ ਆ ਗੱਡੀ, ਫੌਗ ਲੈਂਪ ਲੱਗੇ ਹੋਏ ਨੇ, ਲਾਈਟਾਂ ਵੀ ਪੂਰੀਆਂ ਵਧੀਆ ਨੇ। ਥੋੜਾ ਬਾਰਿਸ਼ ਕਰਕੇ ਥੋੜਾ ਜਿਹਾ ਤੁਹਾਨੂੰ ਸ਼ਾਇਦ ਸਾਰੀ ਚਿੱਟੀ ਚਿੱਟੀ ਜੀ ਲੱਗੇ ਇਹ, ਪਰ ਤੁਹਾਨੂੰ ਪੂਰੀ ਰਿਵਿਊ ਰਿਪੋਰਟ ਦਵਾਂਗੇ ਵੀ ਗੱਡੀ 'ਚ ਕੀ ਪੇਂਟ ਹੋਇਆ ਹੈ, ਕੀ ਨਹੀਂ ਹੋਇਆ ਹੈ, ਕਿਵੇਂ ਚੱਲਦੀ ਆ, ਇੰਜਨ ਕਿੰਨਾ ਕੁ ਹੈ। ਆਹ ਜਿਹੜਾ ਫੈਂਡਰ ਹੈ ਇਹਦਾ ਪੇਂਟ ਹੈ ਜੀ, ਫਰੰਟ ਸ਼ੀਸ਼ਾ ਇਹਦਾ ਚੇਂਜ ਹੋਇਆ ਹੈ, ਤੇ ਟਾਇਰ ਲਗਭਗ ਚਾਲੀ ਤੋਂ ਪੰਜਾਹ ਪਰਸੈਂਟ ਹੈਗੇ ਨੇ। ਤੇ ਪਿੱਛੋਂ ਤੁਸੀਂ ਦੇਖ ਰਹੇ ਹੋ ਸਾਰੀ ਓਰੀਜਨਲ ਹੈ, ਸਿਰਫ ਆਹ ਹੈਂਡਲਾਂ ਦੇ ਉੱਪਰ ਰੰਗ ਜ਼ਰੂਰ ਵੱਜਿਆ ਹੈਗਾ, ਮਤਲਬ ਇਹਨਾਂ ਤੋਂ ਰੰਗ ਥੋੜਾ ਜਿਹਾ ਖਰਾਬ ਹੋਇਆ ਸੀਗਾ, ਇਹ ਹੈਂਡਲਾਂ ਦੇ ਉੱਪਰ ਰੰਗ ਵੱਜਿਆ ਹੈਗਾ। ਤੇ ਆਪਾਂ ਪਿੱਛੇ ਚੱਲਦੇ ਹਾਂ। ਡਿੱਗੀ ਡਿੱਗੀ ਇਹਦੀ ਪੇਂਟ ਆ, A B S brake ਵਾਲੇ ਮਾਡਲ ਦੇ ਵਿੱਚ ਤੇਰਾਂ ਦੇ ਵਿੱਚ ਸ਼ਾਇਦ A B S ਆ ਗਿਆ ਸੀਗਾ, ਪਰ ਚਲੋ ਦੱਸਤਾ ਤੁਹਾਨੂੰ ਵੀ A B S brake ਵਾਲੀ ਆ। ਤੇ ਪਿੱਛੇ ਬੈਕ ਲੁੱਕ ਪੂਰੀ ਵਧੀਆ, ਮਤਲਬ ਲੁੱਕ ਵਾਈਜ਼ ਲਾਓਗੇ ਤਾਂ ਤੁਹਾਨੂੰ ਪੇਂਟ ਜਾਂ ਜਾਂ ਕੁਝ ਹੋਰ ਇਸ ਤਰ੍ਹਾਂ ਦਾ ਬਾਡੀ ਲਾਈਨ ਦਾ ਕੁਝ ਕਰਾਉਣ ਦੀ ਲੋੜ ਨਹੀਂ ਹੈਗੀ। ਇਧਰਲਾ ਕੁਆਟਰ ਪੀਸ ਇਹ ਪੇਂਟ ਹੈ ਜੀ। ਹਲਕੀ ਜਿਹੀ ਫੁਹਾਰ ਆ ਜਿਹੜੀ ਮਤਲਬ ਜਿਵੇਂ ਆ ਗੋਲੇ ਤੇ ਵੱਜੀ ਹੋਈ ਆ ਥੱਲੇ, ਤੇ ਦਰਵਾਜ਼ੇ ਵਗੈਰਾ ਓਰੀਜਨਲ ਨੇ, ਛੱਤ ਵਗੈਰਾ ਬਿਲਕੁਲ ਓਕੇ। ਮਣੀ ਮਾੜਾ ਉੱਪਰੋਂ ਵੀ ਦਿਖਾ ਦੇਣਾ, ਛੱਤ ਵਗੈਰਾ ਦੇਖ ਲਓ, ਮਤਲਬ ਕੋਈ ਟੈਕਸੀ ਪ੍ਰੋਫਾਈਲ ਦੇ ਵਿੱਚ ਨਹੀਂ ਚੱਲੀ ਸੀ, ਪ੍ਰਾਈਵੇਟ ਗੱਡੀ ਸੀਗੀ ਇਹ। ਤੇ ਇੰਜਨ ਵਗੈਰਾ ਤੁਹਾਨੂੰ ਹੁਣ ਪਹਿਲਾਂ ਦਿਖਾ ਦਿੰਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਇੰਟੀਰੀਅਰ ਦਿਖਾਵਾਂਗੇ ਗੱਡੀ ਦਾ ਕਿੱਦਾਂ ਦਾ। ਤੇ ਬੋਨਟ ਚੱਕ ਕੇ ਤੁਹਾਨੂੰ ਦਿਖਾਉਂਦੇ ਆ ਵੀ ਮੂਹਰੋਂ ਥੋੜੀ ਤਸੱਲੀ ਹੋ ਜਾਵੇ। ਤੇ ਪੇਂਟ ਐਕਸੀਡੈਂਟ ਲੱਗੀ ਵੱਜੀ ਤਾਂ ਨਹੀਂ ਕਿਤੋਂ।
ਲਓ ਜੀ, ਬੋਨਟ ਚੱਕ ਕੇ ਤੁਸੀਂ ਦੇਖ ਲਓ, ਅੰਦਰੋਂ ਗੱਡੀ ਪੂਰੀ ਵਧੀਆ। ਗੋਡੇ ਪਿੱਲਰ ਜਿਹੜਾ ਆਪਾਂ ਕਹਿ ਦਿੰਦੇ ਐਪਰਨ ਔਰ ਪਿੱਲਰ, ਉਹ ਬਿਲਕੁਲ ਸਹੀ ਨੇ ਗੱਡੀ ਦੇ। ਬੋਨਟ ਸ਼ੀਲਡ ਆ ਗੱਡੀ ਦਾ ਤੇ ਇੰਜਨ ਬਿਲਕੁਲ ਸੁੱਕਾ ਗਾ, ਲੇਕਿਨ ਥੋੜਾ ਜਿਹਾ ਜਿਵੇਂ ਮੀਂਹ ਬਰਸਾਤਾਂ ਕਰਕੇ ਖਰਾਬ ਹੋਇਆ ਆ। ਫਰੰਟ ਫੱਟੀ ਤੁਸੀਂ ਦੇਖ ਰਹੇ ਹੋ, ਸਟਿੱਕਰ ਵਗੈਰਾ ਲੱਗੇ ਹੋਏ ਨੇ, ਓਰੀਜਨਲ ਪੇਂਟ ਦੀ ਆ ਇਹ, ਕੋਈ ਇਸ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ। ਆਪਾਂ ਸਟਾਰਟ ਕਰਕੇ ਵੀ ਦਿਖਾ ਦਿਖਾ ਦਿੰਦੇ ਹਾਂ ਤੁਹਾਨੂੰ। ਲਓ ਜੀ, ਇੰਜਨ ਸਟਾਰਟ ਕਰਤਾ ਆ। ਇੰਜਨ ਦੇ ਕਿਸੇ ਆਈਡਲ ਦੀ ਆਵਾਜ਼ ਆ ਰਹੀ ਹੈ ਹਲਕੀ ਜੀ, ਮਤਲਬ ਸਾਡਾ ਕੰਮ ਹੈ ਤੁਹਾਨੂੰ ਪੂਰੀ ਰਿਵਿਊ ਰਿਪੋਰਟ ਦੇਣ ਦਾ। ਹਲਕੀ ਜੀ ਕੋਈ ਆਵਾਜ਼ ਆ ਰਹੀ ਹੈ, ਤੁਹਾਨੂੰ ਬਲੋ ਵਗੈਰਾ ਚੈੱਕ ਕਰਾ ਦਿੰਦੇ ਆ। ਬਲੋ ਕੋਈ ਨਹੀਂ ਹੈਗੀ। ਸਾਊਂਡ ਵਗੈਰਾ ਇੰਜਨ ਦੀ ਬਿਲਕੁਲ ਸਹੀ ਆ, ਮਤਲਬ ਜਿਵੇਂ ਕੋਈ ਬੈਰਿੰਗ ਆਵਾਜ਼ ਕਰ ਰਿਹਾ, ਸ਼ਾਂ ਸ਼ਾਂ ਜੀ ਕਰ ਰਿਹਾ, ਹੋ ਸਕਦਾ ਤੁਹਾਡੇ ਆਉਂਦੇ ਤੱਕ ਕਰਾ ਦਈਏ, ਸਾਡੀ ਨੌਲੇਜ 'ਚ ਵੀ ਹੁਣੀ ਆਈ ਹੈ, ਕਿਉਂਕਿ ਸਾਡਾ ਦੱਸਣਾ ਕੰਮ ਹੈ, ਸਹੀ ਸਹੀ ਰਿਪੋਰਟ ਤੁਹਾਨੂੰ ਦੇਣਾ ਸਾਡਾ ਕੰਮ ਹੈ। ਤੇ ਇਹ ਆ ਗਿਆ ਜੀ ਤੁਹਾਡਾ ਆਪਣਾ ਅੰਦਰ ਦਾ ਸਿਸਟਮ। ਤੇ ਹੁਣ ਤੁਹਾਨੂੰ ਇੰਟੀਰੀਅਰ ਗੱਡੀ ਦਾ ਦਿਖਾਉਂਦੇ ਆ ਔਰ ਤੁਹਾਨੂੰ ਥੋੜੀ ਰਾਈਡ ਇੱਥੇ ਹੀ ਮਾਰ ਕੇ ਦਿਖਾਵਾਂਗੇ, ਬਾਹਲਾ ਲੰਬਾ ਨਹੀਂ ਜਾਵਾਂਗੇ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ, ਫਿਰ ਤੁਸੀਂ ਦੇਖਦੇ ਨਹੀਂ ਪੂਰੀ ਵੀਡੀਓ।
ਓਕੇ, ਚਲੋ ਜੀ।
ਲਓ ਜੀ, ਇੰਟੀਰੀਅਰ ਦੇਖੋ ਕਿੰਨਾ ਸੋਹਣਾ ਇੰਟੀਰੀਅਰ ਆ, ਮਤਲਬ ਪੂਰਾ ਸਾਫ ਸੁਥਰਾ ਇੰਟੀਰੀਅਰ ਆ। ਤੇ ਸਟੀਅਰਿੰਗ ਵਗੈਰਾ ਬਿਲਕੁਲ ਓਕੇ, ਸੀਟਾਂ ਓਕੇ, ਗਰਾਸ ਮੈਟਿੰਗ ਹੋਈ ਹੋਈ ਆ, ਪਿਛਲੀਆਂ ਸੀਟਾਂ ਵੀ ਦੇਖ ਲਓ। ਬੂਟ ਸਪੇਸ ਜਿਹੜੀ ਪਿਛਲੀ ਸੀਟ ਤੇ ਵੀ ਤੁਸੀਂ ਦੇਖੋਗੇ ਤਾਂ ਪਿਛਲੀ ਸੀਟ ਆਮ ਤੌਰ ਤੇ ਸੱਤ ਸੀਟਰ ਗੱਡੀ 'ਚ ਇਹ ਇਹ ਜਗ੍ਹਾ ਤੰਗ ਹੋ ਜਾਂਦੀ ਹੈ, ਔਰ ਖਾਸ ਕਰਕੇ ਇੰਨੀ ਛੋਟੀ ਕਾਰ 'ਚ। ਪਰ ਇਹ ਪਤਾ ਨਹੀਂ ਇਹਦਾ ਡਿਜ਼ਾਈਨ ਹੀ ਇਸ ਤਰ੍ਹਾਂ ਦਾ ਬਣਿਆ ਹੈ ਵੀ ਠੀਕ ਹੈ। ਔਰ ਪਿੱਛੇ ਤੁਸੀਂ ਥੋੜਾ ਜਿਹਾ ਪਤਲੇ ਸਰੀਰ ਵਾਲੀ ਬਿਠਾਉਣਾ ਪਊਗਾ ਆਪਾਂ ਨੂੰ, ਤੇ ਪਿੱਛੇ ਜਾ ਕੇ ਥੋੜੀ ਜਿਹੀ ਲੈਗ ਸਪੇਸ ਘੱਟ ਜਾਂਦੀ ਆ। ਸੀਟਾਂ ਮੇਰੇ ਖਿਆਲ ਅੱਗੇ ਪਿੱਛੇ ਵੀ ਹੋ ਜਾਂਦੀਆਂ ਨੇ ਨਾ? ਹਾਂ, ਇਹ ਸੀਟਾਂ ਅੱਗੇ ਪਿੱਛੇ ਵੀ ਹੋ ਜਾਂਦੀਆਂ ਨੇ, ਮਤਲਬ ਤੁਸੀਂ ਅੱਗੇ ਕਰਨੀ ਹੈ, ਪਿੱਛੇ ਕਰਨੀ ਹੈ। ਬਹੁਤ ਜ਼ਿਆਦਾ ਪਲੇ ਆ ਮਤਲਬ ਇਸ ਚੀਜ਼ ਦੇ ਵਿੱਚ। ਪਿੱਛੇ ਬਲੋਰ ਵੀ ਦਿੱਤਾ ਹੋਇਆ ਤਾਂ ਕਿ ਪਿੱਛੇ ਵਾਲੇ ਜਿਹੜੇ ਪੈਸੰਜਰ ਨੇ ਉਹਨੂੰ ਕੋਈ ਦਿੱਕਤ ਨਾ ਆਵੇ। ਆਮ ਤੌਰ ਤੇ ਕੀ ਹੁੰਦਾ, ਫਰੰਟ ਬਲੋਰ ਤੇ ਹੀ ਸਾਰਾ ਕੰਮ ਚੱਲ ਰਿਹਾ ਹੁੰਦਾ, ਲੇਕਿਨ ਇਹਦੇ ਤੁਹਾਨੂੰ ਛੱਤ ਦੇ ਵਿੱਚ ਵੀ ਬਲੋਰ ਮਿਲ ਗਿਆ, ਸੈਂਟਰ ਬਲੋਰ ਮਿਲ ਗਿਆ, ਤੁਹਾਨੂੰ ਪਿੱਛੇ ਵੀ ਪੂਰੀ ਠੰਡਕ ਮਿਲੂਗੀ ਜਿੰਨੀ ਅੱਗੇ ਮਿਲੂਗੀ। ਲਓ ਜੀ, ਪਾਵਰ ਵਿੰਡੋ, ਪਾਵਰ ਸਟੀਅਰਿੰਗ ਦਾ ਹੈਗਾ ਹੀ ਆ,
ਚੱਲੂ ਨਹੀਂ ਸਹੀ।
ਆਟੋ ਆਟੋ ਮਿਰਰ ਸੈਟਿੰਗ ਵੀ ਹੈਗੀ ਆ ਗੱਡੀ ਦੇ ਵਿੱਚ, ਤੇ ਸੈਂਟਰ ਲੌਕਿੰਗ ਤੇ ਕੰਪਨੀ ਦਾ ਜੀ ਇਹਦੇ 'ਚ ਸੀਡੀ ਪਲੇਅਰ ਆ ਗਿਆ ਜੀ। ਏਸੀ ਵਗੈਰਾ ਆਪਾਂ ਦੇਖ ਲੈਂਦੇ ਵੀ ਸਹੀ ਚੱਲਦਾ। ਲਓ ਜੀ, ਇਹ 'ਚ ਮਤਲਬ ਆ ਗਿਆ ਤੁਹਾਡਾ, ਤੁਸੀਂ ਪੈਨ ਡਰਾਈਵ ਵਗੈਰਾ ਲਗਾਉਣਾ ਚਾਹੁੰਦੇ ਹੋ ਹਨਾ, ਇਹ ਆ ਗਿਆ ਪੈਨ ਡਰਾਈਵ ਵਾਸਤੇ ਵੀ ਬਣੀ ਹੋਈ ਆ। ਤੇ ਇਹ ਕੱਪ ਹੋਲਡਰ ਆ ਗਏ ਜੀ, ਤੁਸੀਂ ਆਪਦਾ ਫੰਕਸ਼ਨ ਕਰਦੇ ਜਾਣਾ ਚਾਹੁੰਦੇ ਹੋ ਤਾਂ ਵਧੀਆ, ਮਤਲਬ ਤੁਹਾਨੂੰ ਮਜ਼ਾ ਦੇ ਸਕਦੀ ਹੈ ਪੂਰਾ। ਇੱਕ ਲੱਖ ਤੇਰਾਂ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ ਇਹ। ਥੋੜੀ ਜਿਹੀ ਰਾਈਡ ਲਵਾਂਗੇ, ਦੇਖਾਂਗੇ, ਫਿਰ ਤੁਹਾਨੂੰ ਦੂਜੀ ਗੱਡੀ ਬਾਰੇ ਵੀ ਦੱਸ। ਖੜਕਾ ਤੜਕਾ ਤੁਸੀਂ ਦੇਖ ਰਹੇ ਹੋ, ਸੁਣ ਰਹੇ ਹੋ, ਤਾਂ ਕੁਛ ਕੋਈ ਖਾਸ ਨਹੀਂ ਹੈਗਾ, ਕੁਛ ਨਹੀਂ ਹੈਗਾ ਖੜਕੇ ਤੜਕੇ 'ਚ। ਇੰਜਨ ਦੀ ਸਾਊਂਡ ਵਗੈਰਾ ਪੂਰੀ ਵਧੀਆ, ਗੇਅਰ ਟਰਾਂਸਮਿਸ਼ਨ ਠੀਕ ਆ ਤੇ ਕਲੱਚ ਵਗੈਰਾ ਬਿਲਕੁਲ ਓਕੇ ਆ ਗੱਡੀ ਦਾ। ਮਤਲਬ ਕੁੱਲ ਮਿਲਾ ਕੇ ਜੋ ਆਪਾਂ ਚਲਾ ਕੇ ਦੇਖਣੀ ਹੁੰਦੀ ਹੈ ਚੀਜ਼, ਉਹ ਸਾਰੀ ਸਹੀ ਆ। ਤੇ ਏਸੀ ਪੂਰਾ ਚਿਲਡ ਆ ਫੁੱਲ। ਖੈਰ ਮੌਸਮ ਵੀ ਵਧੀਆ, ਲੇਕਿਨ ਵੈਸੇ ਵੀ ਚਿਲਡ ਆ, ਮਤਲਬ ਏਸੀ ਦੇ ਵਿੱਚ ਕੋਈ ਦਿੱਕਤ ਨਹੀਂ ਹੈਗੀ।
ਤੇ ਗੱਡੀ ਦੀ ਰਾਈਡ ਆਪਾਂ ਲੈ ਲਈ ਆ, ਗੱਡੀ ਰਾਈਡ ਬਹੁਤ ਵਧੀਆ। ਹੁਣ ਤੁਹਾਨੂੰ ਇਹਦੀ ਪੂਰੇ ਸਾਰੀ ਗੱਡੀ ਪੂਰੀ ਟੌਪ ਦੀ ਆ, ਕਿਸੇ ਤਰ੍ਹਾਂ ਦਾ ਕੋਈ ਫਾਲਟ ਨਹੀਂ। ਸਿਰਫ ਇੱਕ ਇਹਦਾ ਵੀਕ ਪੁਆਇੰਟ ਹੈਗਾ ਗੱਡੀ ਦੇ ਵਿੱਚ ਛੋਟਾ ਜਿਹਾ, ਉਹ ਵੀ ਜਦੋਂ ਤੁਸੀਂ ਮੰਨੋਗੇ ਤਾਂ ਆ, ਨਹੀਂ ਮੰਨੋਗੇ ਤਾਂ ਤੁਹਾਡੀ ਮਰਜ਼ੀ ਹੈ। ਤੇ ਇਹ ਵੀਕ ਪੁਆਇੰਟ ਹੈਗਾ ਵੀ ਇਹ ਗੱਡੀ ਹੈਗੀ ਤਿੰਨ ਓਨਰ ਤੇ ਨੰਬਰ ਸ਼ੁਰੂ ਦੀ ਪੰਜਾਬ ਦਾ ਗਾ। ਗੱਡੀ ਦਾ ਜਿਹੜਾ ਰੇਟ ਆ ਉਹ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਇਆ। ਜੇ ਆਪਾਂ ਸਵਿਫਟ ਲੈਣ ਜਾਈਏ ਉਹ ਵੀ ਸਾਢੇ ਤਿੰਨ ਤੋਂ ਘੱਟ ਨਹੀਂ ਮਿਲਦੀ ਹੈਗੀ ਤੇਰਾਂ ਮਾਡਲ, ਤੇ ਇਹ ਗੱਡੀ ਤੁਹਾਨੂੰ ਸੱਤ ਸੀਟਰ ਕਾਰ ਤੁਹਾਨੂੰ ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਅਸੀਂ ਦੇ ਰਹੇ ਹੈਗੇ। ਤੇ ਲੋਨ Facility ਮਿਲ ਜੂਗੀ, ਤਿੰਨ ਲੱਖ ਰੁਪਏ ਦੇ ਲਗਭਗ ਇਹ ਗੱਡੀ ਤੇ ਲੋਨ ਵੀ ਮਿਲ ਜੂਗਾ ਤੁਹਾਨੂੰ। ਤੇ ਤੁਸੀਂ ਆਪਾਂ ਹੁਣ ਅਗਲੀ ਗੱਡੀ ਤੇ ਚੱਲਦੇ ਹਾਂ, ਹਨਾ। ਸੋਲਾਂ ਮਾਡਲ ਗੱਡੀ ਆ ਉਹ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਵੀਡੀਓ ਨੂੰ ਪੂਰਾ ਦੇਖਿਓ। ਲਓ ਜੀ, ਹੁਣ ਦੂਸਰੀ ਗੱਡੀ ਤੇ ਆ ਗਏ ਆਪਾਂ। ਦੋ ਹਜ਼ਾਰ ਸੋਲਾਂ ਮਾਡਲ ਗੱਡੀ ਆ ਇਹ ਆਰਟੀਗਾ, ਓਨਰ ਇਹ ਫਸਟ ਹੈ। ਬਹੁਤ ਸੋਹਣੀ ਕਾਰ ਹੈ, ਬਹੁਤ ਸੋਹਣੀ ਕਾਰ ਹੈ, ਵੀਡੀਆਈ ਮਾਡਲ ਦੇ ਵਿੱਚ ਹੈ। ਟਾਇਰ ਬਿਲਕੁਲ ਨਵੇਂ ਨੇ, ਤੁਹਾਨੂੰ ਪੂਰੀ ਰਿਵਿਊ ਰਿਪੋਰਟ ਇਹਦੀ ਦੇ ਦਿੰਦੇ ਆ। ਬੋਨਟ ਓਰੀਜਨਲ ਪੇਂਟ 'ਚ ਇਹਦਾ, ਤੇ ਇਧਰੋਂ ਆਪਾਂ ਰਾਈਟ ਸਾਈਡ ਤੋਂ ਲਾਈਏ ਤਾਂ ਫੈਂਡਰ ਓਰੀਜਨਲ ਹੈ। ਇਹ ਦਰਵਾਜ਼ਾ ਇਹਦਾ ਚੇਂਜ ਹੋਇਆ ਹੈ, ਯਾਨੀ ਕੰਪਨੀ ਤੋਂ, ਕੰਪਨੀ ਦੀ ਚੇਂਜ ਹੈ, ਬਾਹਰੋਂ ਪੇਂਟ ਪੂੰਟ ਵਾਲਾ ਕੰਮ ਨਹੀਂ, ਕੰਪਨੀ 'ਚ ਚੇਂਜ ਹੋਇਆ ਹੈਗਾ। ਬਾਕੀ ਆਹ ਦੋਨੋਂ ਪੀਸ ਓਰੀਜਨਲ ਨੇ। ਡਿੱਗੀ ਇਹਦੀ ਪੇਂਟ ਆ, ਡਿੱਗੀ ਤਕਰੀਬਨ ਤੁਹਾਨੂੰ ਹਰ ਆਰਟੀਗਾ ਦੀ ਪੇਂਟ ਮਿਲੂਗੀ, ਕਿਉਂਕਿ ਇਹ ਗੱਡੀ ਨਾ ਇੱਥੋਂ ਇਹਦੀਆਂ ਤੇੜਾਂ ਆ ਜਾਂਦੀਆਂ ਨੇ ਇਹਦੇ ਡਿੱਗੀ 'ਚ, ਤਾਂ ਇਸ ਕਰਕੇ ਇਹ ਪੇਂਟ ਹੋ ਜਾਂਦੀ ਆ। ਤੇ ਬੈਕ ਸੈਂਸਰ ਲੱਗੇ ਹੋਏ ਨੇ ਤੇ ਪਿੱਛੇ ਰਿਫਲੈਕਟਰ ਲੱਗੇ ਹੋਏ ਨੇ, ਬੈਕ ਬੱਤੀ ਬਹੁਤ ਸੋਹਣੀ ਮਤਲਬ ਲੁੱਕ ਦੇ ਰਹੀ ਆ। ਤੇ ਬੈਕ ਸ਼ੀਸ਼ਾ ਵੀ ਇਹਦਾ ਚੇਂਜ ਹੋਇਆ ਹੈਗਾ। ਲੈਫਟ ਸਾਈਡ ਤੁਸੀਂ ਦੇਖਦੇ ਹੋ, ਲੈਫਟ ਸਾਈਡ ਪੂਰੀ ਦੀ ਪੂਰੀ ਓਰੀਜਨਲ ਹੈ, ਕੋਈ ਇਹਦੇ 'ਚ ਮਤਲਬ ਪੇਂਟ ਨਹੀਂ ਹੈਗਾ। ਛੋਟੇ ਛੋਟੇ ਸਕ੍ਰੈਚ ਤੁਹਾਨੂੰ ਨੇੜਿਓਂ ਮਤਲਬ ਮਣੀ ਦਿਖਾ ਦੇ ਹਨਾ, ਨੇੜਿਓਂ ਤੁਹਾਨੂੰ ਦਿਖਾ ਦਿੰਦੇ, ਇੱਕ ਦੋ ਛੋਟੇ ਛੋਟੇ ਸਕ੍ਰੈਚ ਨੇ ਪਰ ਹੈਗੇ ਓਰੀਜਨਲ ਨੇ। ਤੇ ਟਾਇਰਾਂ ਦੀ ਪੋਜੀਸ਼ਨ ਤੁਹਾਨੂੰ ਦੱਸ ਦਿੱਤੀ ਆ, ਤੇ ਫਰੰਟ ਸ਼ੀਸ਼ਾ ਵੀ ਨਾਲ ਦਾ, ਸੋਲਾਂ ਮਾਡਲ। ਤੁਹਾਨੂੰ ਹੁਣ ਇਹਦਾ ਇੰਜਨ ਸਟਾਰਟ ਕਰਕੇ ਦਿਖਾ ਦਿੰਦੇ ਆ। ਗੱਡੀ ਨਿਊ ਸ਼ੇਪ ਚ ਆ ਗਈ ਇਹ, ਮਤਲਬ ਉਹਦੇ ਨਾਲੋਂ ਫਰਕ ਹੈ ਸ਼ੇਪ ਦਾ। ਅੱਛਾ, ਹੁਣ ਇਹ ਗੱਡੀ ਆਪਾਂ ਸਟਾਰਟ ਕਰਤੀ ਆ ਤੇ A B S brake ਨੇ ਇਹਦੇ। ਤੇ ਇੱਕ ਗੱਲ ਹੋਰ ਤੁਹਾਨੂੰ ਖੂਬੀ ਦੱਸਣੀ ਭੁੱਲ ਗਿਆ, ਇਹ ਸੋਲਾਂ ਮਾਡਲ ਹਾਈਬ੍ਰਿਡ ਹੈ ਜੀ, ਹਾਈਬ੍ਰਿਡ ਗੱਡੀ ਹੈ। ਇਹਦੀ ਐਵਰੇਜ ਹੈਗੀ ਹੈ ਜਿਹੜੀ ਉਹ ਪੱਚੀ ਤੋਂ ਉੱਤੇ ਜਾਂਦੀ ਆ। ਤੇ ਹਾਈਬ੍ਰਿਡ ਵਾਲਾ ਸਿਸਟਮ ਤੁਸੀਂ ਦੇਖ ਸਕਦੇ ਹੋ ਵਿੱਚ ਲੱਗਿਆ ਹੈਗਾ। ਫਰੰਟ ਫੱਟੀ ਵਗੈਰਾ ਸੀਲਡ ਹੈ ਜੀ ਗੱਡੀ ਦੀ, ਆਹ ਤੁਸੀਂ ਦੇਖ ਰਹੇ ਹੋ ਫਰੰਟ ਫੱਟੀ ਸਾਰੀ ਸੀਲਡ ਹੈਗੀ ਤੇ ਫੈਂਡਰ ਵਗੈਰਾ ਸਾਰੇ ਸੀਲਡ ਨੇ। ਬੋਨਟ ਮਤਲਬ ਚਾਬੀ ਲੱਗੀ ਲੇਕਿਨ ਬੋਨਟ ਖੁੱਲਿਆ ਨਹੀਂ ਹੋਇਆ ਹੈਗਾ, ਇਹ ਗੱਲ ਦੀ ਉਹ ਹੈ ਪੱਕੀ ਆ। ਤੇ ਸਫਾਈ ਸਫੂਈ ਅੰਦਰੋਂ ਹੋਈ ਹੋਈ ਆ ਪੂਰੀ ਵਧੀਆ, ਮਤਲਬ ਮਤਲਬ ਪੂਰੋਂ ਕਿਤੋਂ ਲੀਕੇਜ ਨਹੀਂ, ਕੁਛ ਨਹੀਂ ਹੈਗੀ। A B S brake ਵਗੈਰਾ ਇਹਦੇ ਹੈਗੇ ਨੇ। ਇਹ ਆ ਗਿਆ ਇਹਦਾ ਇੰਜਨ ਦੀ ਹਾਲਤ। ਇਹਦਾ ਸੱਚ ਤੁਹਾਨੂੰ ਬਲੋ ਦਿਖਾ ਦਿੰਦੇ ਆ, ਦੇਖੋ ਜੀ ਕੋਈ ਬਲੋ ਨਹੀਂ ਹੈਗੀ। ਤੇ ਗੱਲ ਕਰਾਂਗੇ ਆਪਾਂ ਹੁਣ ਇੰਟੀਰੀਅਰ ਦੀ। ਇੰਟੀਰੀਅਰ ਔਰ ਰਾਈਡ ਆਪਾਂ ਤੁਹਾਨੂੰ ਦਵਾਵਾਂਗੇ। ਆ ਜਾਓ, ਇੰਟੀਰੀਅਰ ਦਾ ਤੁਹਾਨੂੰ ਦਿਖਾਉਂਦੇ ਆ ਅੰਦਰੋਂ ਇੰਟੀਰੀਅਰ ਇਹਦਾ। ਇਹ V D I plus ਦੇ ਵਿੱਚ ਆ। ਆਪਾਂ ਤੁਹਾਨੂੰ V D I ਦੱਸ ਰਹੇ ਸੀ, ਇਹ V D I plus ਹੈ। V D I plus ਦੇ ਵਿੱਚ ਤੁਹਾਨੂੰ ਇਹਦੇ 'ਚ ਏਅਰ ਬੈਗ ਆ ਗਏ ਦੋ ਜੀ, ਤੁਸੀਂ ਦੇਖ ਰਹੇ ਹੋ, ਇੱਧਰ ਆ ਗਿਆ ਏਅਰ ਬੈਗ, ਇੱਕ ਉੱਧਰ ਆ ਗਿਆ। L E D party ਨੇ ਆਪ ਲਵਾਈ ਹੋਈ ਹੈ ਵਿੱਚ, ਤੁਸੀਂ ਦੇਖ ਰਹੇ ਹੋ। ਤੇ ਸਤੱਤਰ ਹਜ਼ਾਰ ਚੱਲੀ ਹੋਈ ਹੈ, ਦੋਨੋਂ ਚਾਬੀਆਂ ਨਾਲ ਨੇ, power window, auto mirror setting ਤੇ ਸਟੀਅਰਿੰਗ ਕੰਟਰੋਲ ਇਹ ਤੁਸੀਂ ਦੇਖ ਰਹੇ ਹੋ। ਹਾਈਬ੍ਰਿਡ ਤੁਹਾਨੂੰ ਦੱਸ ਹੀ ਦਿੱਤਾ ਤੇ ਸੀਟ ਕਵਰ ਵਗੈਰਾ ਬਿਲਕੁਲ ਓਕੇ ਨੇ। ਬੈਕ ਤੋਂ ਤੁਸੀਂ ਦੇਖ ਲਓ, ਮਤਲਬ ਬੈਕ ਤੋਂ ਬਾਹਲਾ ਤੁਹਾਨੂੰ, ਕਿਉਂਕਿ ਦੂਸਰੀ ਤੁਸੀਂ ਦੇਖ ਚੁੱਕੇ ਹੋ, ਉਹੀ ਸਪੇਸ ਅੰਦਰ, ਉਵੇਂ ਹੀ ਸਾਰਾ ਸਿਸਟਮ ਹੈ ਤੇ ਸੀਟਾਂ ਵਗੈਰਾ ਪੂਰੀਆਂ ਸਾਫ਼ ਨੇ। ਥ੍ਰੀ ਡੀ ਮੈਟਿੰਗ ਇਹ 'ਚ ਹੋਈ ਹੋਈ ਆ ਤੇ ਬਲੂਟੁੱਥ ਵਾਲਾ ਇਹਦੇ 'ਚ ਆਡੀਓ ਪਲੇਅਰ ਲੱਗਿਆ ਹੋਇਆ ਹੈਗਾ। ਏਸੀ ਵਗੈਰਾ ਇਹਦਾ ਪੂਰਾ ਚਿਲਡ ਹੈ ਇਸ ਟਾਈਮ, ਮਤਲਬ ਪੂਰੀ ਪਹਿਲੀ ਠੰਡਕ ਬਹੁਤ ਹੋਈ ਵੀ ਆ। ਵਿੱਚ ਆ ਦੇਖੋ, ਇਹਦੇ ਆ ਕਵਰ ਜੇ ਇਹਦੇ ਵੀ ਚੜੇ ਪਏ ਨੇ ਸਨਸੈਟ ਦੇ ਤੇ ਬਲੋਅਰ ਵਗੈਰਾ ਉਵੇਂ ਹੀ ਆ ਗਿਆ। ਜਾਣੀ ਗੱਡੀਆਂ ਵਧੀਆ ਕਾਰ ਆ, ਸੱਤ ਸੀਟਰ ਦਾ ਸੁਪਨਾ ਤੁਹਾਡਾ, ਛੋਟੇ ਛੋਟੇ ਬਜਟ 'ਚ ਰਹਿਣਾ ਚਾਹੁੰਦੇ ਹੋ ਤਾਂ ਬੈਸਟ ਕਾਰਾਂ ਨੇ ਤੁਹਾਡੇ ਕੋਲ, ਤੁਹਾਡੇ ਵਾਸਤੇ ਇਹ। ਲਓ ਜੀ, ਆਪਾਂ ਰਾਈਡ ਲੈ ਰਹੇ ਹਾਂ ਗੱਡੀ ਦੀ। ਰਾਈਡ ਪਿਕਅਪ ਪੁਕਅਪ ਪੂਰੀ ਫੁੱਲ ਹੈਗੀ ਤੇ ਥੱਲੋਂ ਕੋਈ ਖੜਕਾ ਨਹੀਂ, ਕੋਈ ਦੜਕਾ ਨਹੀਂ ਗੱਡੀ 'ਚ ਬਿਲਕੁਲ ਵੀ। ਤੇ ਵੀਡੀਓ ਲੰਮੀ ਨਾ ਹੋਵੇ, ਇਸ ਲਈ ਆਪਾਂ ਥੋੜਾ ਇਹਨੂੰ ਨੇੜੇ ਹੀ ਮੋੜ ਲਿਆਗਾ। ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਜੀ ਇਹ, V D I plus ਦੇ ਵਿੱਚ ਹੈ। ਸਾਢੇ ਪੰਜ ਇਹ ਗੱਡੀ ਦਾ ਰੇਟ ਹੈ ਜੀ ਤੇ ਰੇਟ ਨੈਗੋਸ਼ੀਏਬਲ ਹੋ ਜਾਊਗਾ ਤੇ ਲੋਨ ਇਹ ਤੇ ਲਗਭਗ ਪੰਜ ਲੱਖ ਰੁਪਏ ਦਾ ਮਿਲ ਜੂਗਾ ਤੁਹਾਨੂੰ ਤੇ ਪੰਜ ਲੱਖ ਰੁਪਏ ਦਾ ਇਹ ਗੱਡੀ ਤੇ ਲੋਨ ਹੋ ਜਾਊਗਾ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਆ ਤੇ ਇਹ ਵੀਡੀਓ ਬਾਰੇ ਆਪਦੇ ਕਮੈਂਟ ਸੁਝਾਅ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਕੇ ਰੱਖੋ। ਇਸ ਤਰ੍ਹਾਂ ਦੀਆਂ ਹੋਰ ਵਧੀਆ ਵਧੀਆ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।